ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੁਰਸਾਹਿਬ ਸਿੰਘ ਨਾਮ ਵੀਰ ਦਾ, ਜਿਹੜੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। 6 ਤੋਂ 7 ਨਗ ਗਾਵਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਦੋਸਤੋ ਇਸ ਫਾਰਮ ਤੋਂ। ਕੁਝ ਗਾਵਾਂ ਸੂਈਆਂ ਹੋਣਗੀਆਂ ਤੇ ਕੁਝ ਗੱਭਣ ਹੋਣਗੀਆਂ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਤੁਸੀਂ ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ, ਗੁਰੂ ਰਾਮਦਾਸ ਜੀ ਮੇਰੇ ਕਿਰਪਾ ਹੀ ਤੁਹਾਡੇ ਸਾਹਮਣੇ ਤਿੰਨ ਵੱਛੀਆਂ ਦਿੱਤੀਆਂ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ? ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦੀ ਵੀਰ ਆਪਣਾ।
ਸਭਰਾ ਪਿੰਡ ਆ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ। ਹਾਂਜੀ। ਫੋਨ ਨੰਬਰ ਤੇ ਨਾਮ ਦੱਸ ਦਈਏ।
ਫੋਨ ਨੰਬਰ ਆਪਣਾ ਜੀ 8437933549 ਤੇ ਨਾਂ ਆਪਣਾ ਗੁਰਸਾਹਿਬ ਸਿੰਘ ਜੀ।
ਹਾਂਜੀ। ਡਾਕਟਰ ਸਾਹਿਬ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਨਗ ਆ ਜੀ ਆਪਣੇ ਕੋਲ?
ਵਹਿੜਾਂ ਤੇ ਵੈਸੇ ਸੱਤ ਹੀ ਜੀ, ਹੁਣ ਆਪਾਂ ਚੌਵਾਂ ਦੀ ਵੀਡੀਓ ਪਾਉਣੀ ਆ, ਤਿੰਨ ਵੇਗੀਆਂ ਜੀ।
ਹਾਂਜੀ, ਤਿੰਨ ਵਿਕੀਆਂ ਨੇ, ਵਿਕੀਆਂ ਨਹੀਂ ਆਪਾਂ ਵਿੱਚ ਵਿਖਾਵਾਂਗੇ, ਹਨਾ।
ਹਾਂਜੀ, ਹਾਂ, ਉਹ ਖਾ ਲਾਂਗੇ।
ਠੀਕ ਹੈ ਜੀ। ਸ਼ੁਰੂ ਕਰੀਏ ਆਪਾਂ ਇਸ ਜਰਸੀ ਗਾਂ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਜੀ ਤਾਜੀ ਸੂਈ ਆ, ਹਫਤਾ ਇਹਨੂੰ ਸੂਈ ਨੂੰ ਹੋ ਗਿਆ ਤੇ 20 ਲੀਟਰ ਬੋਲੇ ਤੋਂ ਦੁੱਧ ਸਟਾਰਟਿੰਗ ਕੀਤੀ ਹੈ ਜੀ।
ਹਾਂਜੀ। ਜੋ ਹੁਣ ਸਟਾਰਟਿੰਗ 20 ਲੀਟਰ ਤੋਂ
ਹਾਂਜੀ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਤਸੱਲੀ ਕਰੋ।
ਤਸੱਲੀ ਆਪਣੀ ਕਰ ਲਈ, ਹਨਾ।
ਹਾਂਜੀ, ਬਿਆਨਾ ਪਾ ਲੈਣਾ, ਤਿੰਨ ਟਾਈਮ ਚੋ ਲੈਣਾ, ਚਾਰ ਟਾਈਮ ਚੋਣਾ, ਆਪਣੀ ਤਸੱਲੀ ਕਰਕੇ ਲੈ ਕੇ ਜਾਣਾ।
ਬੱਚਾ ਕੀ ਦਿੱਤਾ? ਬੱਚਾ ਕੀ ਦਿੱਤਾ? ਵੱਛੀ।
ਵੱਛੀ ਹੈ ਜੀ,
ਬੱਚਾ ਦੋਸਤੋ ਵੱਛੀ ਤੇ ਗਾਂ ਸੂਈ ਜੇ ਦੂਜਾ ਸੂਆ ਵੀਰ।
ਵੱਛੀਆਂ ਦੂਜਾ ਖਹਿਰਾ ਸਾਹਿਬ, ਅੱਜ ਗੋਡ ਗਿਫਟ ਆ, ਸਾਰੀਆਂ ਵੱਛੀਆਂ ਦੇਵਾਂਗੇ, ਪਲੱਸ ਪੁਆਇੰਟ, ਕੋਈ ਨਾਰਾਜ਼ ਨਾ ਹੋ ਜੇ।
ਅੱਛਾ ਜੀ, ਅੱਛਾ ਜੀ। ਲਓ ਜੀ, ਦੂਜਾ ਸੂਆ ਦੋਸਤੋ ਸੂਈ ਜੇ, 8 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, 20 ਲੀਟਰ ਤੋਂ ਉਹਨੇ ਸਟਾਰਟਿੰਗ ਕੀਤੀ ਜੇ।
ਕਈ ਵਾਰੀ ਵੀਰ ਭੈਣ ਭਰਾ ਦਿੰਦੇ ਆ ਵੀ ਵਹਿੜ ਲਈਏ, ਵੱਛੀ ਵਾਲੀ ਲਈਏ, ਤੇ ਅੱਜ ਚਲੋ ਗੋਡ ਗਿਫਟ ਹੀ ਆਇਆ ਜੇ, ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਦੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ ਜੀ।
ਬਾਕੀ ਚਵਾਈ ਦੀ ਬੜੀ ਵਧੀਆ, ਠੰਡੇ ਸੁਭਾਅ ਦੀ, ਸ਼ਾਂਤ ਸੁਭਾਅ ਦੀ ਆ।
ਠੀਕ ਹੈ ਜੀ। ਪਹਿਲਾ ਨੰਬਰ ਦੋਸਤੋ ਜਰਸੀ ਗਾਂ, ਸੂਆ ਦੂਜਾ ਸੂਈ, 20 ਲੀਟਰ ਦੁੱਧ ਤੋਂ ਸਟਾਰਟਿੰਗ ਕੀਤੀ ਤੇ ਬੱਚਾ ਵੀ ਇਹਦੇ ਮਗਰ ਵੱਛੀ ਜੀ। ਲਓ ਜੀ, ਕਰੋ ਚੈੱਕ। ਦੋਸਤੋ ਗਰਮੀ ਦਾ ਮੌਸਮ ਆ, ਫਿਰ ਵੀ ਕਰਮਾਂ ਵਾਲੀ ਨੇ 20 ਲੀਟਰ ਤੋਂ ਸਟਾਰਟਿੰਗ ਕਰਤੀ ਹੈ ਤੇ ਕਿੰਨਾ ਚੋ ਸਕਦੇ ਹੋ ਇਹ ਤੁਹਾਡੇ ਤੇ ਡਿਪੈਂਡ ਕਰਦੀ ਹੈ ਜੀ।
ਵੇਖ ਲਓ ਜੀ, ਗਰਮੀ ਦੇ ਵਿੱਚ ਵੀ ਖਹਿਰਾ ਸਾਹਿਬ ਇੰਨਾ ਦੁੱਧ ਚਵਾਉਂਦੇ ਹੀ ਆ, ਮੀਨਾ ਖਵਾਉਂਦਾ ਜੀ।
ਹਾਂਜੀ ਹਾਂਜੀ। ਮੈਂ ਤਾਂ ਉਹ ਗੱਲ ਕਹਿਤੀ ਵੀ ਹੁਣ ਤੁਸੀਂ ਗਾੜੀ ਕਿੰਨਾ ਚੋ ਸਕਦੇ ਹੋ, ਇਹ ਗੱਲ ਤੁਹਾਡੇ ਤੇ ਡਿਪੈਂਡ ਕਰਦੀ ਹੈ।
ਹਾਂਜੀ ਹਾਂਜੀ।
ਹਾਂਜੀ, ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਜੀ 85,000 ਦੀ ਹੈ।
85,000 ਰੁਪਏ।
ਹਾਂਜੀ, 80 ਦੀ ਹਾਂ ਨਾ ਹੋਣੀ, 100 ਰੁਪਿਆ ਛੋਟ ਹੀ ਹੋਣੀ ਹੈ ਮਾਂ।
ਕਿੰਨਾ ਕੁ ਮਾਨਤਨ? ਠੀਕ ਹੈ ਜੀ। ਲਓ ਜੀ ਦੋਸਤੋ, ਹਾਂਜੀ ਹਾਂਜੀ
ਇਹ ਭਾਅ ਨੀ ਜੇ ਕਿਸੇ ਨੇ ਦੇਣੀ। 20 ਲੀਟਰ ਬੋਲੇ ਦੇ ਵਿੱਚ ਦੋ ਟਾਈਮ ਚੋ, ਤਿੰਨ ਟਾਈਮ, ਚਾਰ ਟਾਈਮ ਤਸੱਲੀ ਕਰਕੇ ਫੇਰ ਲੈ ਕੇ ਜਾਣਾ।
ਹਾਂਜੀ ਹਾਂਜੀ।
ਹਾਂਜੀ,
85,000 ਰੁਪਇਆ ਦੋਸਤੋ ਰੇਟ, 80,000 ਦੇ ਵਿੱਚੋਂ ਤੁਹਾਡਾ ਆਇਆ ਕਹਿੰਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਇਸ ਤੋਂ ਅੱਗੇ ਜਿਹੜੀ ਗਾਂ ਬੱਧੀ ਵੀ ਇਹਦੀ ਦੱਸੀ ਡਿਟੇਲ।
ਇਹ ਜੀ ਤਾਜੀ ਸੂਈ ਆ, ਇਹਨੂੰ ਹਫਤਾ ਹੋਇਆ ਤੇ ਵੱਛੀ ਮਗਰ ਹੈ ਜੀ।
ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ ਹਾਂਜੀ, ਦੂਜਾ ਸੂਆ ਜੀ।
ਸੂਆ ਕਿੰਨਾ ਸੂਈ ਹੈ? ਦੂਜਾ ਸੂਆ। ਕਿੰਨਾ ਦੁੱਧ ਹੈ ਜੀ?
ਇਹ 17-18 ਲੀਟਰ ਬੋਲੀ ਆ ਜੀ।
17-18 ਲੀਟਰ ਦੁੱਧ ਤੋਂ ਸਟਾਰਟਿੰਗ ਕਰਤੀ ਇਹਨੇ। ਇਹਦੇ ਮਗਰ ਦੋਸਤੋ ਵੱਛੀ, ਸੂਆ ਦੂਜਾ ਸੂਈ ਜੇ।
ਹਾਂਜੀ ਹਾਂਜੀ,
ਲਓ ਜੀ, ਕਰ ਲਓ ਨੰਬਰ ਡਾਇਲ ਮਿੰਟੋ ਮਿੰਟੀ। ਦੋਵੇਂ ਗਾਵਾਂ ਵੱਛੀਆਂ ਦੀਆਂ ਤੁਹਾਨੂੰ ਵਿਖਾਤੀਆਂ ਜੀ। ਲਓ ਜੀ ਦੋਸਤੋ, ਸੋਹਣੀ ਗਾਂ ਹੈ ਵੀ।
ਵੈੜ ਵੇਖੋ ਜੀ, ਡਿਜ਼ਾਈਨ ਫੈਸ਼ਨ ਕਿੱਡਾ ਵਧੀਆ ਪਿਆਰਾ ਲੱਗਾ, ਥਣ ਲੇਵੇ ਦੀ ਵੇਖੀ ਤੇ ਬਹੁਤ ਪਿਆਰੀ।
ਹਾਂਜੀ, ਦੋਵਾਂ ਗਾਵਾਂ ਦੀ ਦੋਸਤੋ ਬਰੀਡ ਆਪੋ ਆਪਣੀ ਵੱਖਰੀ ਵੱਖਰੀ। ਆ ਲਓ ਜੀ, 17-18 ਲੀਟਰ ਤੋਂ ਦੋਸਤੋ ਸਟਾਰਟਿੰਗ ਇਹਦੀ ਕਰਮਾਂ ਵਾਲੀ ਦੀ।
ਫਿਰ ਇਹ ਖਹਿਰਾ ਸਾਹਿਬ, ਇਹ ਗਰਮੀ ਰਹਿਤ ਹੈ ਜੀ, ਇਹਨਾਂ ਗਰਮੀ ਨਹੀਂ ਮਨਾਉਣੀ।
ਹਾਂਜੀ ਹਾਂਜੀ, ਗਾਵਾਂ ਦੋਵੇਂ, ਜਰਸੀ ਵੀ ਗਰਮੀ ਘੱਟ ਮਨਾਉਂਦੀ ਤੇ ਇਹ ਵੀ ਗਾਂ ਜਿਹੜੀ ਕ੍ਰਾਸ, ਇਹ ਵੀ ਗਰਮੀ ਘੱਟ ਮਨਾਉਂਦੀ।
ਹਾਂਜੀ,
ਦੋਸਤੋ ਕਰੋ ਚੈੱਕ ਥਣਾਂ ਦੀ ਅਡਰ ਕੁਆਲਿਟੀ ਦੋਵਾਂ ਗਾਵਾਂ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਚੁਆਈ ਚੁਈ ਵੀਰ ਇੱਕ ਨੰਬਰ ਦੀ।
ਮੈਂ ਕਿਹਾ ਕੋਈ ਭੂਰ ਛੱਟਾ ਹੋਵੇ ਵਾਪਸ ਬੰਦੇ ਆਪਣੇ ਪੈਸੇ ਲੈ ਜਾਣ।
ਠੀਕ ਹੈ ਜੀ। ਕੀ ਮੁੱਲ ਕਰਦੇ ਹੋ ਇਹਦਾ?
ਇਹ 75 ਦੀ ਦੇ ਦਾਂਗੇ।
75 ਦੀ। ਕਿੰਨਾ ਕੁ ਮਾਨਤਣੇ ਚੋਂ?
ਹਾਂਜੀ, ਬਜਾਇਜ਼ ਹੀ ਆ ਜੀ, 2000 ਰੁਪਇਆ ਛੋੜ।
73,000 ਰੁਪਇਆ ਹੋ ਗਿਆ।
ਹਾਂਜੀ,
ਲਓ ਜੀ ਦੋਸਤੋ, 75,000 ਡਿਮਾਂਡ, 73,000 ਦੇ ਵਿੱਚੋਂ ਤੁਹਾਡਾ ਆਇਆ ਜਾਂਦਾ ਮਾਨਤਾਨ ਹੋਊਗਾ। ਇਸ ਤੋਂ ਅੱਗੇ ਜਿਹੜੀ ਗਾਂ ਵਧੀ ਵੀਰ, ਇਹ ਵੀ
ਆ ਵੀ ਖਹਿਰਾ ਸਾਹਿਬ ਆਪਾਂ ਹੁਣੇ ਤੁਹਾਡੇ ਸਾਹਮਣੇ ਜਰਸੀਆਂ ਵੜਾਤੀਆਂ ਤਿੰਨ, ਇੱਕ ਆ ਵੀ, ਇੱਕ ਆਹ ਵੇਚੀ, ਇੱਕ ਉਹ ਪਰਲੇ ਬੰਨੇ ਵੇਚੀ ਤੇ ਇੱਕ ਉਧਰ ਜਿਹੜੀ ਵੇਚੀ।
ਇਹ ਵੀ ਦੋਸਤੋ ਗਾਂ ਜਿਹੜੀ ਹੈ ਸੇਲ ਹੋ ਗਈ ਹੈ ਜੀ। ਅੱਛਾ ਜੀ, ਜਿਹੜੀ ਆਹ ਵਿੱਚ ਵਧੀ ਹੈ ਜੀ ਇੱਕ,
ਇਹ ਵੇਚਣ ਵਾਲੀ ਆ ਜੀ।
ਅੱਛਾ ਇਹ ਵੇਚਣ ਵਾਲੀ, ਦੱਸੀਏ ਡਿਟੇਲ।
ਇਹਦੇ ਥੱਲੇ 19 ਲੀਟਰ ਬੋਲੀ ਜੇ।
19 ਲੀਟਰ।
ਹਾਂਜੀ, ਪਰਸੋਂ ਦੀ ਸੂਈ ਜੇ।
ਠੀਕ ਹੈ ਦੋਸਤੋ, ਇਹਦੀ ਸਭ ਤੋਂ ਇੱਕ ਖੂਬਸੂਰਤੀ ਮੈਂ ਤੁਹਾਨੂੰ ਵਿਖਾ ਦਿੰਦਾ ਵਾਂ।
ਹਾਂਜੀ, ਵੇਨਸ ਜਿਹੜੀ
ਹਾਂਜੀ ਹਾਂਜੀ, ਨੇੜ ਤੋਂ ਦੋਸਤੋ ਕਰਿਓ ਚੈੱਕ ਇਹਨਾਂ ਚੀਜ਼ਾਂ ਦਾ। ਦੋਸਤੋ ਇੱਕ ਪੁਆਇੰਟ ਨੋਟ ਕਰਿਆ ਕਰੋ।
ਇਹਦੇ ਨਾਲ ਦੀ ਵੱਛੀ ਆਪਾਂ ਖਹਿਰਾ ਸਾਹਿਬ ਲਾਈ ਚਵਾਈ ਕਰਾਈ ਤੇ 32-33 ਲੀਟਰ ਚਵਾਇਆ ਸੀ ਆਪਾਂ
ਹਾਂਜੀ, ਠੀਕ ਹੈ ਜੀ। ਲਓ ਦੋਸਤੋ,
ਆਪਣੇ ਤੁਹਾਡੇ ਚੈਨਲ ਤੇ ਪਈ ਵੀਡੀਓ, ਆਪਾਂ ਚਵਾਇਆ ਇੱਕ ਟਾਈਮ ਲਾਈ ਦੁੱਧ।
ਕਿੰਨਵਾਂ ਸੂਆ ਸੂਈ ਡਾਕਟਰ ਸਾਹਿਬ?
ਪਹਿਲੇ ਨੇ ਆ ਜੀ
ਪਹਿਲਣ ਗਾਂ ਦੋਸਤੋ, ਇਹਦੇ ਮਗਰ ਬੱਚਾ ਵੀਰ।
ਵੱਛੀ ਆ ਜੀ, ਪਲੱਸ ਪੁਆਇੰਟ ਅੱਜ
ਲਓ ਜੀ ਦੋਸਤੋ, ਇਹਦੇ ਮਗਰ ਵੀ ਵੱਛੀ।
ਆਪਾਂ ਵੀਰਾਂ ਭੈਣਾਂ ਭਰਾਵਾਂ ਨੂੰ ਨਾਰਾਜ਼ ਨਹੀਂ ਕਰਨਾ।
ਲਓ ਜੀ, ਇੱਕ ਮਿੰਟ ਡੱਕਿਓ ਜਿੱਥੇ, ਇੱਕੋ ਮਿੰਟ ਦੇ ਡੱਕਿਓ, ਚੀਜ਼ਾਂ ਜਿਹੜੀਆਂ ਵਿਖਾਉਣ ਲਈ ਉਹ ਵਿਖਾਈਏ।
ਲਓ ਜੀ,
ਯਾਰ ਲਓ ਜੀ, ਕਰੋ ਜੀ ਚੈੱਕ ਦੋਸਤੋ, ਇਹਨਾਂ ਚੀਜ਼ਾਂ ਦੇ ਵਿੱਚ ਦੋਸਤੋ ਦੁੱਧ ਨਿਕਲਣਾ ਜੀ।
ਬਿਜਲੀ ਘਰ ਹੀ ਬਣਿਆ ਪਿਆ ਤੁਹਾਡੀ ਗੱਲ ਸੁਣੋ ਤੇ ਰੇਲ ਗੱਡੀ ਦੇ ਡੱਬੇ ਜਿੰਨੀ ਲੰਮੀ ਆ।
ਹਾਂਜੀ ਹਾਂਜੀ, ਲਓ ਜੀ ਕਰੋ ਚੈੱਕ ਜੀ। ਇਹਦੇ ਮਗਰ ਦੋਸਤੋ ਵੱਛੀ, ਸੂਆ ਪਹਿਲਾ ਸੂਈ ਜੀ। ਦੱਸਿਆ ਕਿੰਨੇ ਲੀਟਰ ਦੁੱਧ ਵੀਰ ਹੁਣ?
ਹਾਂਜੀ ਹਾਂਜੀ ਹਾਂਜੀ,
20 ਲੀਟਰ। 20 ਲੀਟਰ ਤੋਂ ਦੋਸਤੋ ਸਟਾਰਟਿੰਗ ਇਹਦੀ ਹੋ ਗਈ ਜੀ ਕਰਮਾਂ ਵਾਲੀ। ਲਓ ਜੀ ਕਰੋ ਚੈੱਕ, ਬੰਨੋ ਜੀ।
ਇਹ ਜੀ 27 28 27 28 ਲੀਟਰ ਦੁੱਧ ਆਰਾਮ ਨਾਲ ਚੋਗੀ, ਦੋਵਾਂ ਬੰਨੇ ਮੇਨਸ ਬੜੀ ਜ਼ਿਆਦੀ ਆ।
ਇਹ ਜਰਸੀ ਨਾਲ ਕ੍ਰਾਸ, ਜਰਸੀ ਦੇ ਨਾਲ ਕ੍ਰਾਸ ਹੁੰਦੀ ਹੈ।
ਹਾਂਜੀ ਹਾਂਜੀ, ਜਰਸੀ ਦੀ
ਲਓ ਜੀ ਦੋਸਤੋ, ਜਰਸੀ ਵਾਲਾ ਮੂੰਹ ਲੱਗਾ ਜਾ, ਕਰ ਲਓ ਚੈੱਕ।
ਥਾਂ ਲੇਵਾ ਚੈੱਕ ਕਰਾ ਲਓ ਇੱਕ
ਲਓ ਜੀ ਦੋਸਤੋ ਕਰੋ ਚੈੱਕ।
ਵੀ ਕਿੱਡਾ ਪਿਆਰਾ ਥਾਂ ਲੇਵਾ ਲੱਗਾ।
ਵੇਖੋ ਜੀ ਭਲਵਾਨਾਂ ਵਾਲੀ ਚਾਲ ਇਹਦੀ ਕਰਮਾਂ ਵਾਲੀ ਦੀ। ਆਹ ਯੂਲਟ ਬਹਿਣੀ ਵਾਲੇ ਪਾਸੇ ਹੋ ਜੀ, ਕਰੋ ਵੇਨਸ ਚੈੱਕ ਕਰੋ। ਬਹੁਤ ਵਧੀਆ ਕੁਆਲਿਟੀ ਦੇ ਥਣ, ਹੱਥੀਂ ਚਵਾਈ ਮੁੱਠੀ ਵਾਲਾ। ਕੀ ਮੁੱਲ ਕਰਨਾ ਇਹਦਾ?
ਇਹ ਆਪਾਂ ਜਾਇਜ਼ ਹੀ ਦੇ ਦੇਣੀ ਅੱਜ, ਇਹ 90,000 ਦੀ ਦੇ ਦਾਂਗੇ।
ਹਾਂਜੀ, 90,000।
ਜੇ ਗਰਮੀ ਨਾ ਹੁੰਦੀ ਤੇ ਵੱਛੀ ਤੁਹਾਨੂੰ ਵੀ ਪਤਾ 1.30 ਦੀ ਹੈਗੀ ਆ ਜੀ।
90,000 ਤੋਂ ਕਿੰਨਾ ਕੁ ਮਾਨਤਾਨ ਹੋ ਸਕਦਾ?
2000 ਰੁਪਏ।
2000 ਰੁਪਇਆ, 88,000 ਰੁਪਇਆ ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਲਓ ਜੀ ਦੋਸਤੋ, ਡਿਮਾਂਡ 90,000 ਰੁਪਇਆ, 88,000 ਚੋਂ ਤੁਹਾਡਾ ਆਇਆ ਗਿਆ ਤਾਂ ਮਾਨਤਾਨ ਹੋਊਗਾ ਜ਼ਰੂਰ ਜੀ।
ਅੱਛਾ ਜੀ, ਇਸ ਤੋਂ ਅੱਗੇ ਇੱਧਰ ਹੀ ਹੈ ਜੀ।
ਹਾਂਜੀ, ਵੈਸੇ ਤੇ ਉਹ ਇੱਕ ਉਹ ਵੱਛੀ, ਉਹ ਵੀ ਤੁਹਾਡੇ ਸਾਹਮਣੇ ਆਪਾਂ ਹੁਣੇ ਸੇਲ ਕਰਤੀ ਹੈ ਜੀ।
ਇਹ ਵੱਛੀ ਦੋਸਤੋ ਸੇਲ ਹੋ ਗਈ ਹੈ ਗਾਂ ਇਹ ਵੀ। ਤੇ ਇਹਦੇ ਬਾਰੇ ਦੱਸੀਏ ਡਾਕਟਰ ਸਾਹਿਬ।
ਇਹ ਜੀ ਦੂਜਾ ਸੂਆ ਗੱਭਣ ਜੇ, ਇਹ ਹੁਣੇ ਆਈ ਆ।
ਅੱਛਾ ਜੀ, ਕਿੰਨਾ ਟਾਈਮ ਖੜਦੀ ਸੂਣ ਤੇ?
ਇਹ ਜੇ 7 ਦਿਨ ਬਾਕੀ ਦੇ ਨੇ, 20 ਲੀਟਰ ਸਹੀ ਦੁੱਧ ਕੱਢਿਆ ਜੀ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ, ਦੁੱਧ ਆਪਣੀ ਸੇਵਾ ਦਾ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹ ਜਰਸੀ ਦਾ ਕ੍ਰੋਸ ਹੈ ਤੇ ਵੇਖੋ ਜੀ ਕਿੰਨੀ ਲੰਮੀ ਆ, ਤੇ ਫਿਰ ਠੰਡੀ ਵੇਖੋ ਬਰਫੀ ਜੇ।
ਆ ਲਓ ਜੀ, ਕਰੋ ਚੈੱਕ ਜੀ।
ਇਹ ਰੱਸਾ ਸੁੱਟ ਕੇ ਨਾ ਉਤਲੇ ਬੰਨੇ ਤੇ ਦੋਵਾਂ ਬੰਨੇ ਹੀ ਬਹਿ ਕੇ ਚੋਈ ਜਾਇਓ।
ਹਾਂਜੀ ਹਾਂਜੀ, ਲਓ ਦੋਸਤੋ ਚੈੱਕ ਕਰ ਲਓ। 7-8 ਦਿਨ ਦਾ ਟਾਈਮ ਅਜੇ ਸੂਣ ਦੇ ਵਿੱਚ ਬਾਕੀ ਪਿਆ ਜੇ।
ਆ ਵੇਖਿਓ ਫਿਰ, ਇਹ ਨਹੀਂ ਕਿ ਕਰਮਾਂ ਵਾਲੀ ਨੂੰ ਕੋਈ ਗੱਲ ਆ।
ਲਓ ਜੀ ਦੋਸਤੋ, ਪੂਰੀ ਸੀਲਸ ਲੱਗਦੀ ਹੈ।
ਆਹ ਨੀ ਚੀਜ਼ਾਂ ਮਿਲਦੀਆਂ, ਆਹ ਚੀਜ਼ਾਂ ਰੱਸਾ ਸੁੱਟ ਕੇ ਨਾ ਤਾਂ ਤੇ ਭਾਵੇਂ ਜਿਸ ਤਰ੍ਹਾਂ ਮਰਜ਼ੀ ਇਹ ਖਹਿਰਾ ਸਾਹਿਬ ਚੋਈ ਜਾਇਓ, ਤੇ ਫਿਰ ਟਿੱਪਣ ਵੇਖਿਓ ਕਿਰੇ, ਇਹ ਨੀ ਵੀ ਕਿ ਲਾਤੀ ਪੁੱਟ ਜੇ ਕਿਵੇਂ ਤਰ੍ਹਾਂ ਦਾ ਭਰਾ।
ਲਓ ਜੀ, ਲਓ ਜੀ, ਕਰ ਲਓ ਚੈੱਕ। ਹਾਂਜੀ ਹਾਂਜੀ, ਲਓ ਜੀ, ਲਓ ਜੀ, ਲਓ ਜੀ,
ਵੇਖੋ ਜੀ, ਇੱਕੋ ਜਿਹਾ ਨਿਆਰਾ ਅਗਲੇ ਕਰਮਾਂ ਦੇ ਲੇਵਾ ਚੈੱਕ ਕਰਵਾਓ, ਆਹ ਢਿੱਲਾਂ ਨਹੀਂ ਮਿਲਣੀਆਂ
ਠੀਕ ਹੈ ਜੀ, ਠੀਕ ਹੈ। ਆ ਲਓ ਜੀ, ਆਹ ਕਰੋ ਚੈੱਕ ਜੀ ਚੀਜ਼ਾਂ। ਲਓ ਜੀ, ਬਹੁਤ ਵਧੀਆ ਦੋਸਤੋ।
ਇਹ। ਬਾਕੀ ਖਹਿਰਾ ਸਾਹਿਬ ਜਿੰਨੀਆਂ ਵੈੜਾਂ ਨਾ ਬੜੀਆਂ ਪਿਆਰੀਆਂ ਵਾ, ਕੋਈ ਲਾਮੇ ਸ਼ਾਮੇ ਵਾਲੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ, ਇਹ ਵੀ ਦੋਸਤੋ ਗਾਂ ਜਿਹੜੀ ਇਹ ਸੇਲ ਹੋ ਗਈ ਹੈ, ਬਿਲਕੁਲ ਤਾਜ਼ੀ ਸੂਈ ਗਾਂ ਇਹ ਸੇਲ ਹੋ ਗਈ ਹੈ ਜੀ।
ਇੱਕ ਉਹ ਆਖਰੀ ਤੇ ਜਿਹੜੀ ਵੇਗੀ, ਤਿੰਨ ਮੱਛੀਆਂ ਵੇਗੀਆਂ ਨੇ।
ਹਾਂਜੀ ਹਾਂਜੀ। ਅੱਛਾ ਡਾਕਟਰ ਸਾਹਿਬ, ਇਹਦਾ ਮੁੱਲ?
ਇਹ ਆਪਾਂ ਬਿਲਕੁਲ ਜਾਇਜ਼ ਦੇ ਦੇਣੀ ਅੱਜ ਦੇ ਬਾਜ਼ਾਰ ਦੇ ਵਿੱਚ, ਇਹ 70,000 ਦੀ ਦੇ ਦਾਂਗੇ।
ਹਾਂਜੀ, 70,000।
ਹਾਂਜੀ, 2000 ਰੁਪਇਆ ਛੋੜ ਕਰਦਾ।
ਕਿੰਨਾ ਕੁ ਮਾਨਤਾਨ ਸੀ? 68,000 ਰੁਪਈਆ ਹੋ ਗਿਆ।
ਹਾਂਜੀ, ਵੱਡੀ ਵੈੜ ਆ, 20 ਲੀਟਰ ਵਾਲੀ ਜਰਸੀ ਦਾ ਕ੍ਰੋਸ, ਐਡੀ ਐਡੀਆਂ ਮੱਛੀਆਂ ਨਹੀਂ ਮਿਲਣੀਆਂ।
ਲਓ ਜੀ ਦੋਸਤੋ, ਡਿਮਾਂਡ ਹੈ 70,000। ਕਰੋ ਚੈੱਕ ਜੀ।
ਫਿਰ ਢਿੱਲਾ ਢੁੱਲਾ ਵੇਖੋ ਜੇ ਕਿੰਨੀਆਂ ਜ਼ਿਆਦੀਆਂ, ਤੇ ਜਿਸ ਤਰ੍ਹਾਂ ਕੋਈ ਮੇਰਾ ਵੀਰ ਮਰਜੀ ਵੀਰ ਭੈਣ ਭਰਾ ਬੈਠਾ ਰਵੇ
ਆ ਲਓ ਜੀ, ਲਓ ਜੀ, ਕਰ ਲਓ ਚੈੱਕ ਦੋਸਤੋ। ਬਾਕੀ ਤਸੱਲੀ ਤੁਸੀਂ ਆਪਣੀ ਆਪ ਕਰ ਲਿਆ ਕਰੋ ਜਰੂਰ ਜੀ ਇੱਕ ਵਾਰੀ।
ਕਰੋ। ਹਾਂਜੀ, ਬਾਕੀ ਭਾਰ ਪਿੱਛੇ ਦੀ ਆਪਣੀ ਗਰੰਟੀ ਇਹ ਨਹੀਂ ਵੀ ਗੱਭਣਿਆ, ਭਾਰ ਪਿੱਛਾ ਕੱਢੇ ਵਾਪਸ ਭੇਜ ਕੇ ਭਾੜਾ ਵੀ ਸਾਡਾ।
ਹਾਂਜੀ, 68,000 ਰੁਪਈਆ ਮੁੱਲ। ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਜਿੰਨੀਆਂ ਵੈੜਾਂ ਸੂਈਆਂ ਸਵਾਈਆਂ ਕਿਸੇ ਨੇ ਆਨਲਾਈਨ ਮੰਗਾਉਣੀ ਆ, ਦੋ ਟਾਈਮ ਚੋਲੇ, ਥਣ ਘੱਟ ਵੱਧ ਹੋਵੇ ਤੁਹਾਡੀ ਵੀਡੀਓ ਰਾਹੀਂ ਆਖਣਿਆ ਵਾ, ਇੱਥੇ ਰਮਾਨ ਨਾਲ ਬੰਦੇ ਆਪਣੇ ਪੈਸੇ ਲੈ ਜਾਣ।
ਚਾਰ ਨਗ ਦੋਸਤੋ ਤੁਹਾਨੂੰ ਦਿਖਾਏ ਆ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇਹ ਗਾਂ ਗੱਭਣ ਤੇ ਤਿੰਨ ਨਗ ਤੁਹਾਨੂੰ ਦੋਸਤੋ ਦਿਖਾਏ ਜਿਹੜੇ ਸੂਏ ਸਵਾਏ ਬਿਲਕੁਲ ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰੋ, ਤੇ ਜਿਹੜਾ ਪਸ਼ੂ ਸੂਇਆ ਸਵਾਇਆ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ।
ਹਾਂਜੀ, ਇਹ ਗੱਭਣ ਜੀ। ਖਹਿਰਾ ਸਾਹਿਬ ਤਿੰਨ ਟਾਈਮ ਚ ਹੋਣਾ, ਚਾਰ ਟਾਈਮ ਚ ਹੋ।
ਤਿੰਨ ਟਾਈਮ ਚੋਣ ਹਮੇਸ਼ਾ। ਠੀਕ ਹੈ ਜੀ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੁਰਸਾਹਿਬ ਸਿੰਘ ਨਾਮ ਵੀਰ ਦਾ ਦੋਸਤੋ। ਆਪਣਾ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਨੰਬਰ ਆਪਣਾ ਜੀ 8439833549। ਤੇ ਮੇਰੇ ਵੀਰਾਂ ਨੂੰ ਰਿਕੁਐਸਟ ਹੁੰਦੀ ਹੈ ਵੀ ਟਾਈਮ ਕੱਢ ਕੇ ਆਇਆ ਕਰੋ ਮੇਰਾ ਵੀਰ, ਉੱਥੇ ਬੈਠੇ ਹੀ MLA ਨੂੰ ਜੱਜ ਨੂੰ ਨਾ ਫੋਨ ਲਾ ਦਿਆ ਕਰੋ, ਪਰ ਗੁੱਸਾ ਕਰਨ ਮੇਰੇ ਵੀਰ।
ਠੀਕ ਹੈ ਜੀ। ਹਾਂ,
ਇੱਥੇ ਆਓ, ਥਾਣ ਵੇਖੋ, ਤਸੱਲੀ ਕਰੋ, ਅਸੀਂ ਵੀ ਖੁਸ਼ ਤੇ ਗਾਹਕ ਵੀ ਖੁਸ਼।
ਗਾਹਕ ਵੇਖੋ।
ਬਾਅਦ ਚ ਵੀ ਕਿਸੇ ਨੂੰ ਲਾਮਾ ਦੇਣਾ ਉਹ ਮਾੜਾ ਹੁੰਦਾ ਜੀ।
ਠੀਕ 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 ਹੈ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।